ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। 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 ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। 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 ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ
ਸੁਸ਼ੋਭਿਤ ਨੇ, ਰਵਾਨਗੀ ਹੋ ਰਹੀ ਹੈ।
350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਮਹਾਨ Nagar Kirtan ਜਿਹੜਾ ਧੋਬੜੀ ਸਾਹਿਬ ਸ਼ਾਮ ਤੋਂ ਸ਼ੁਰੂ ਹੋਇਆ ਸੀ ਤੇ ਰਾਤ ਸਤਿਗੁਰਾਂ ਦੇ ਪਵਿੱਤਰ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਵਿਖੇ ਇੱਥੇ ਆ ਕੇ ਰਾਤ ਦਾ ਵਿਸ਼ਰਾਮ ਸੀ।
ਸਮੁੱਚੀ ਸੰਗਤ ਬੜੇ ਪ੍ਰੇਮ ਦੇ ਨਾਲ ਆਪਾਂ ਦਰਸ਼ਨ ਕਰਨੇ ਨੇ।
ਹੁਣ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰਕੇ ਇਹ ਅਗਲੇ ਪੜਾਅ ਸ੍ਰੀ ਮੁਕਤਸਰ ਸਾਹਿਬ ਲਈ ਚਾਲੇ ਪਾ ਰਿਹਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਸ੍ਰੀ ਅਨੰਦਪੁਰ ਸਾਹਿਬ ਪਵਿੱਤਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਗੁਰਿਆਈ ਦਿਵਸ ਮਨਾਇਆ ਜਾਣਾ। 24 ਤਰੀਕ ਨੂੰ ਫਿਰ ਬੱਚਿਆਂ ਦੇ ਵੱਡੇ ਸਮਾਗਮ ਤੇ ਨਿਰਧਾਰਤ ਰਾਗਾਂ ਦਾ ਕੀਰਤਨ। 25 ਤਰੀਕ ਨੂੰ ਸਤਿਗੁਰਾਂ ਦਾ ਸ਼ਹਾਦਤ ਦਿਹਾੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਹ ਮਨਾਇਆ ਜਾਣਾ ਤੇ ਇਸੇ ਤਰਜ਼ ਤੇ ਫਿਰ 25 ਤੋਂ ਲੈ ਕੇ 29 ਤੱਕ ਲਗਾਤਾਰ ਦਿਨ ਤੇ ਰਾਤ ਦੇ ਸਮਾਗਮ ਚੱਲਣਗੇ। ਤੇ ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਉਹ ਵੀ 350 ਸਾਲਾ ਮਨਾਉਣਾ। ਸੋ ਸਾਰੀ ਸਮੂਹ ਸੰਗਤ ਨੂੰ ਬੇਨਤੀ ਆ ਕਿ 29 ਤਰੀਕ ਨੂੰ ਇੱਕ ਇੱਕ ਜੀ ਘਰ ਦਾ ਪਵਿੱਤਰ ਉਸ ਧਰਤੀ ਪਤਾਲਪੁਰੀ ਦੀ ਧਰਤੀ ਗੁਰਦੁਆਰਾ ਬੇਵਾਨਗੜ੍ਹ ਵਿਖੇ ਪਹੁੰਚਣ। ਉੱਥੋਂ ਮਹਾਨ Nagar Kirtan ਅੰਮ੍ਰਿਤ ਵੇਲੇ ਚਾਲੇ ਪਾਊਗਾ, ਜਿਹੜਾ ਗੁਰਦੁਆਰਾ ਸੀਸਗੰਜ ਜਿੱਥੇ ਕਲਗੀਧਰ ਪਾਤਸ਼ਾਹ ਨੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕੀਤਾ, ਉਸ ਸਥਾਨ ਤੇ ਪਹੁੰਚੂਗਾ ਤੇ ਸਾਰਾ ਦਿਨ ਦੇ ਸਮਾਗਮ ਵੀ ਉੱਥੇ ਚੱਲਣੇ ਤੇ 29 ਤਰੀਕ ਨੂੰ ਵੀ ਸਾਰਾ ਦਿਨ ਸਮਾਗਮ ਚੱਲਣੇ। ਸੋ ਵੱਧ ਤੋਂ ਵੱਧ ਪਹੁੰਚਣ ਦਾ ਯਤਨ ਕਰੀਏ। ਗੁਰੂ ਸਾਹਿਬ ਜੀ ਦੇ ਸ਼ਤਾਬਦੀਆਂ ਮਨਾਉਣੀਆਂ ਵੀ ਆ ਤੇ ਕੁਛ ਵਸਾਉਣਾ ਵੀ ਆ। ਵਸਾਉਣਾ ਕੇਵਲ ਤਾਂ ਕੇਵਲ ਜਿਸ ਧਰਤੀ ਤੇ ਖੜੇ ਆ, ਇਹ ਧਰਤੀ ਤੇ ਸਤਿਗੁਰੂ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜਿਹਨੇ ਭਾਈ ਪ੍ਰਤੱਖ ਗੁਰੂ ਨੂੰ ਫੇਰ ਨਿਸਤਾਰ ਲਿਆ, ਪਵਿੱਤਰ Gurbani ਦੇ ਲੜ ਲੱਗ ਗਏ। ਆਓ ਸਾਰੇ ਗੁਰੂ ਦੇ ਲੜ ਲੱਗੀਏ, Gurbani ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।